ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਥੇਦਾਰ ਸਾਹਿਬਾਨਾਂ ਵਾਲੇ ਮੁੱਦੇ ਤੇ ਇੱਕ ਵਾਰੀ ਸੌਦਾ ਜਿਹੜਾ ਪਾਰਟੀ ਸਾਰੀ ਦਫਾੜ ਹੋ ਗਈ ਮਿੱਤਰੋ, ਕਿਉਂਕਿ ਜਿਹੜੇ ਜਥੇਦਾਰ ਸਾਹਿਬਾਨ ਹੈ ਉਹਨਾਂ ਦੀ ਇੱਕ ਪਦਵੀ ਦਾ, ਉਹਨਾਂ ਦੀ ਸ਼ਖਸੀਅਤ ਦਾ ਕੁਝ ਇੱਕ ਮੇਰੇ ਵਰਗੇ ਮਾਤੜ ਬੰਦਿਆਂ ਨੇ ਬਿਲਕੁਲ ਵੀ ਸਨਮਾਨ ਨਹੀਂ ਕੀਤਾ। ਉਹਨਾਂ ਨੂੰ ਯਾਰ ਐਂ ਬਦਲ ਦਿੱਤਾ ਗਿਆ ਜਿਵੇਂ ਆ ਸਰਕਾਰਾਂ ਕਿਸੇ ਏਐਸਆਈ ਨੂੰ, ਕਿਸੇ ਐਸਐਚਓ ਨੂੰ ਬਦਲ ਕੇ ਤੇ ਆਪ ਦਾ ਲਾ ਲੈਂਦੀਆਂ। ਇਹ ਨਹੀਂ ਵੇਖਿਆ ਕਿ ਜਥੇਦਾਰ ਸਾਹਿਬਾਨ ਕਿਹੜੇ ਤਖਤ ਦੇ ਜਥੇਦਾਰ ਸਾਹਿਬਾਨ ਹੈ, ਜਿਹੜਾ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਆਪ ਸਾਜਿਆ ਸੀ, ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੂੰ ਇਹ ਕਹਿੰਦੇ ਸੀ ਕਿ ਸਾਡੀ ਜਥੇਦਾਰ ਸਾਹਿਬਾਨ ਦੀ ਪਦਵੀ ਸਾਡੀ ਕੌਮ ਦੇ ਵਿੱਚ ਪੋਪ ਵਰਗੀ ਹੈ। ਤੇ ਹੁਣ ਜਥੇਦਾਰ ਸਾਹਿਬਾਨਾਂ ਦੇ ਮੁੱਦੇ ਤੇ ਕੱਲ੍ਹ ਦਾ ਬਿਕਰਮਜੀਤ ਮਜੀਠੀਆ ਨੇ, ਲੋਧੀ ਨੰਗਲ ਸਾਹਿਬ ਨੇ, ਸ਼ਰਨਜੀਤ ਢਿੱਲੋਂ ਨੇ, ਹੋਰ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਵਿਰੋਧ ਕੀਤਾ ਕਿ ਤੁਹਾਡਾ ਤਰੀਕਾਕਾਰ ਗਲਤ ਹੈ ਤੇ ਇਹਨੂੰ ਫੈਸਲੇ ਨੂੰ ਹੋ ਸਕਦਾ ਤਾਂ ਵਾਪਸ ਲੈ ਲਓ। ਚਲੋ ਉਦੋਂ ਅੱਗੇ ਦੀ ਗੱਲ ਦੋਸਤੋ, ਭਰਾ ਮਾਰੂ ਜੰਗ ਜਿਹੜੀ ਖੜ੍ਹੀ ਹੋ ਗਈ, ਕਿਉਂਕਿ ਹੋਲੇ ਮਹੱਲੇ ਦਾ ਤਿਉਹਾਰ, ਹੋਲੇ ਮਹੱਲੇ ਦਾ ਸ਼ੁਭ ਦਿਹਾੜਾ ਸ਼੍ਰੀ ਅਨੰਦਪੁਰ ਸਾਹਿਬ ਜੀਆਂ ਦੀ ਪਾਵਨ ਧਰਤੀ, ਖਾਲਸੇ ਦੀ ਜਨਮ ਭੂਮੀ ਤੇ ਹਰ ਸਾਲ ਮਨਾਇਆ ਜਾਂਦਾ। ਆਪਾਂ ਸਾਰੇ ਹਾਜ਼ਰੀਆਂ ਭਰਦੇ ਆਂ, ਟੀਵੀ ਰਾਹੀਂ ਦੇਖਦੇ ਆਂ, ਸੰਗਤਾਂ ਜਾ ਕੇ ਬੜੀ ਵੱਡੀ ਗਿਣਤੀ 'ਚ ਭਾਵਨਾ ਨਾਲ ਜਾਂਦੇ ਆ ਲੋਕ। ਹੋਲਾ ਮਹੱਲਾ ਕੀ ਸੀ? ਗੁਰੂ ਸਾਹਿਬਾਨਾਂ ਨੇ ਹੋਲੀ ਨੂੰ ਇੰਪੋਰਟੈਂਸ ਨਾ ਦੇ ਕੇ, ਮਹੱਤਤਾ ਨਾ ਦੇ ਕੇ, ਉਹਨਾਂ ਨੇ ਕਿਹਾ ਕਿ ਸਿੰਘ ਆਪਸ ਵਿੱਚ, ਹੋਲੇ ਤੋਂ ਭਾਵ ਹਮਲਾ ਤੇ ਮਹੱਲੇ ਤੋਂ ਭਾਵ ਜਗ੍ਹਾ, ਵੀ ਬਨੌਟੀ ਇੱਕ ਯੁੱਧ ਕਰਨਾ, ਜਿਵੇਂ ਗੱਤਕਾ ਵਗੈਰਾ ਖੇਡਦੇ ਐ, ਇਹਦਾ ਭਾਵ ਸੀ ਹੋਲਾ ਮਹੱਲਾ, ਕਿਉਂਕਿ ਗੁਰੂ ਸਾਹਿਬਾਨਾਂ ਨੇ ਆਪ ਰਣਜੀਤ ਨਗਾਰਾ ਕਾਇਮ ਕੀਤਾ ਸੀ। ਤਾਂ ਉਹ ਜਗ੍ਹਾ ਤੇ ਨਾਲ ਹੀ, ਕਿਉਂਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਸਾਹਿਬਾਨ ਆਏ ਆ, ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਦੀ ਤਾਜਪੋਸ਼ੀ ਵੀ ਹੈ ਕੱਲ੍ਹ ਨੂੰ ਸ਼੍ਰੀ ਅਨੰਦਪੁਰ ਸਾਹਿਬ, ਕਿਉਂਕਿ ਉਹ ਅਨੰਦਪੁਰ ਸਾਹਿਬ ਤਖਤ ਦੇ ਜਥੇਦਾਰ ਹੈ ਤੇ ਉਹਨਾਂ ਕੋਲੇ ਐਕਟਿੰਗ ਚਾਰਜ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ।
ਤਾਂ ਉਹ ਵੱਡੀ ਗੱਲ ਹੈ। ਪਰ ਛਿਆਨਵੇਂ ਕਰੋੜੀ ਬੁੱਢਾ ਦਲ ਬਾਬਾ ਬਲਬੀਰ ਸਿੰਘ ਹੋਰਾਂ ਨੇ, ਦਮਦਮੀ ਟਕਸਾਲ ਨੇ, ਹੋਰ ਬਹੁਤ ਸਾਰੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧਤਾ ਕਰਤੀ ਕਿ ਜਿਹੜਾ ਕੱਲ੍ਹ ਨੂੰ ਉਹਨਾਂ ਦੀ ਤਾਜਪੋਸ਼ੀ ਦਾ ਸਮਾਗਮ ਰੱਖਿਆ ਗਿਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ, ਤਾਂ ਨਵੇਂ ਜਥੇਦਾਰ ਸਾਹਿਬਾਨ ਜੀਆਂ ਦੀ ਅਸੀਂ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਹੁਣ ਜਿਹੜੇ ਯਾਰ ਅੱਜ ਤਾਜਪੋਸ਼ੀ ਨਹੀਂ ਹੋਣ ਦੇਣਗੇ, ਕੱਲ੍ਹ ਨੂੰ ਉਹਨਾਂ ਨੇ ਜਥੇਦਾਰ ਸਾਹਿਬਾਨ ਦੀ ਰਿਸਪੈਕਟ ਕਦੋਂ ਕੀਤੀ? ਜਿਹੜੀਆਂ ਇਹ ਕੰਟਰੋਵਰਸੀਆਂ ਹੁੰਦੀਆਂ ਨਾ ਦੋਸਤੋ, ਇਹ ਤੁਹਾਡੀ ਸ਼ਾਨਾ ਮੱਤਾ ਜਿਹੜਾ ਇਤਿਹਾਸ ਹੈ, ਆਪਣਾ ਸੱਭਿਆਚਾਰ ਹੈ, ਗੁਰੂ ਸਾਹਿਬਾਨਾਂ ਵੇਲੇ ਤੋਂ ਲੈ ਕੇ ਇਹਨਾਂ ਮਹਾਨ ਤਖਤ ਸਾਹਿਬਾਨਾਂ ਦੀ ਪਦਵੀ ਹੈ, ਉਹਦੇ ਮਾਣ ਸਨਮਾਨ ਨੂੰ ਠੇਸ ਪਹੁੰਚਦੀ ਹੈ। ਲੀਡਰਾਂ ਦਾ ਕੁਝ ਨਹੀਂ ਜਾਂਦਾ। ਲੀਡਰ ਤਾਂ ਜਥੇਦਾਰ ਸਾਹਿਬਾਨਾਂ ਨੂੰ ਨੌਕਰ ਸਮਝਦੇ ਹੈ ਅਤੇ ਨੌਕਰ ਹੀ ਸਮਝਦੇ ਰਹਿਣਗੇ, ਕਿਉਂਕਿ ਉਹ ਕਹਿੰਦੇ ਵੀ ਜਿਹੜਾ ਜਥੇਦਾਰ ਆ ਨਾ, ਉਹ ਸ਼੍ਰੋਮਣੀ ਕਮੇਟੀ ਦਾ ਨੌਕਰ ਹੈ। ਤੁਸੀਂ ਇਹ ਵੇਖੋ ਯਾਰ, ਪੰਦਰਾਂ ਸਾਲ ਪਹਿਲਾਂ ਦੋ ਹਜ਼ਾਰ ਗਿਆਰਾਂ 'ਚ ਚੁਣੀ ਗਈ ਅੰਤਰਿਮ ਕਮੇਟੀ ਉਹ ਫੈਸਲੇ ਲੈ ਕੇ ਜਥੇਦਾਰਾਂ ਨੂੰ ਹਟਾ ਰਹੀ ਹੈ। ਤਿੰਨ ਸੰਸਥਾਵਾਂ ਕੌਮ ਦੀਆਂ, ਅਕਾਲੀ ਦਲ ਉਹਦਾ ਪ੍ਰਧਾਨ ਐਕਟਿੰਗ ਪ੍ਰਧਾਨ ਹੈ ਭੂੰਦੜ, ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਉਹਨੂੰ ਵਿਰਕ ਵਰਗੇ ਚਲਾਈ ਜਾਂਦੇ ਆ, ਆਪ ਹੀ ਹਰਿਆਣੇ ਦੇ ਬੰਦੇ ਆ, ਹਰਿਆਣੇ ਦੀ ਕਮੇਟੀ ਨਵੀਂ ਬਣ ਗਈ, ਉਹ ਨਕਲੀ ਜਿਹੀ ਅੰਤਰਿਮ ਕਮੇਟੀ ਆ ਉਹ ਚਲਾਈ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਉਹਦਾ ਜਥੇਦਾਰ ਲਾਤਾ। ਤਿੰਨ ਹੀ ਸੰਸਥਾਵਾਂ ਕੌਮ ਦੀਆਂ, ਤਿੰਨਾਂ ਦੇ ਮੁਖੀ ਹੈ ਨਹੀਂ, ਲੋੜਾ ਨਹੀਂ ਯਾਰ। ਤੇ ਟੇਕ ਸਿੰਘ ਧਨੌਲਾ ਵਰਗਿਆਂ ਨੂੰ ਉਦੋਂ ਜਥੇਦਾਰ ਬਣਾਇਆ ਗਿਆ ਜਦੋਂ ਕੋਈ ਬੁੱਧੀਜੀਵੀ, ਕੋਈ ਕੌਮ ਦੇ ਵਿੱਚ ਪੜ੍ਹਿਆ ਲਿਖਿਆ ਆਗੂ ਕਿਸੇ ਨੇ ਹਾਂ ਹੀ ਨਹੀਂ ਕੀਤੀ ਜਥੇਦਾਰੀ ਕਰਨ ਵਾਸਤੇ। ਅਗਲੇ ਨੂੰ ਪਤਾ ਹੈ ਬਾਈ ਜੀ ਅੱਜ ਲੈ ਕੇ ਤਾਂ ਹਾਥੀ ਤੇ ਆਉਂਦੇ ਐ ਤੇ ਭੇਜਦੇ ਗਧੇ ਤੇ ਚੜ੍ਹਾ ਕੇ, ਇੱਕ ਕਛਹਿਰਾ ਵੀ ਨਹੀਂ ਚੱਕਣ ਦਿੰਦੇ। ਪਰ ਜਿਹੜੀ ਇਹ ਫੁੱਟ ਹੈ ਦੋਸਤੋ, ਅਕਾਲੀ ਲੀਡਰਾਂ ਦਾ ਕਹਿ ਲਓ, ਕਿਉਂਕਿ ਅਕਾਲੀਆਂ ਦਾ ਹੀ ਕਹਿ ਸਕਦੇ ਹਾਂ, ਇਹਨਾਂ ਦਾ ਕਬਜ਼ਾ ਹੈ ਸ਼੍ਰੋਮਣੀ ਕਮੇਟੀ ਤੇ। ਇਹਨਾਂ ਦੇ ਮੈਨੇਜਰ ਡੱਕ ਕੇ ਫੀਮ ਨਾਲ ਉੱਥੇ ਗੰਦ ਪਾਉਣ, ਇਹਨਾਂ ਦੇ ਮੈਨੇਜਰ ਪਿਆਲੀ ਦੇ ਯਾਰ ਵੀ ਹੈ, ਪਤਾ ਹੀ ਆਪਾਂ ਨੂੰ, ਸਾਰਿਆਂ ਨੂੰ ਪਤਾ ਯਾਰ। ਤੇ ਕਿੰਨਾ ਫਰਾਡ ਹੁੰਦਾ ਸ਼੍ਰੋਮਣੀ ਕਮੇਟੀ 'ਚ।
ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਪ੍ਰਚਾਰਕ ਊਈਂ ਪਾਈ ਜਾਂਦੇ ਹੈ। ਜੇ ਕਿਸੇ ਨੇ ਪਿੰਡਾਂ 'ਚ ਪ੍ਰਚਾਰ ਕਰਦੇ ਵੇਖਿਆ ਦੱਸੋ। ਕਿਸੇ ਗਰੀਬ ਦਾ ਇਲਾਜ ਹੋਇਆ ਹੋਵੇ ਕੋਈ ਹਸਪਤਾਲ ਦੱਸ ਦਿਓ। ਕੋਈ ਕੌਮ ਦਾ ਚੰਗਾ ਸਕੂਲ ਹੋਵੇ ਜਿੱਥੇ ਲੋੜਵੰਦ ਵਿਦਿਆਰਥੀ, ਪੜ੍ਹਨ ਵਾਲੇ ਵਿਦਿਆਰਥੀ ਫ੍ਰੀ ਦੇ ਵਿੱਚ ਸਿੱਖਿਆ ਲੈ ਸਕਣ। ਅਤੇ ਜਿਹੜੇ ਇਹਨਾਂ ਦੇ ਮਾੜੇ ਮੋਟੇ ਕੋਈ ਗੁਰੂ ਕਾਂਸ਼ੀ ਕਾਲਜ ਵਰਗੇ ਚੱਲਦੇ ਆ, ਉੱਥੇ ਕੋਈ ਲੰਗਰ ਇਕੱਲਾ ਹੀ ਸਬਜ਼ੀ ਦੇ ਵਿੱਚ ਪਾਣੀ ਹੁੰਦਾ। ਤਾਂ ਆਪਦੀ ਸੰਸਥਾਵਾਂ ਨੂੰ ਨਿੰਦਾਂਗੇ ਤਾਂ ਆਪ ਦਾ ਢਿੱਡ ਮਿੱਤਰੋ ਨੰਗਾ ਹੋਣਾ। ਪਰ ਜਿਹੜੀ ਵਿਰੋਧਤਾ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੋਰਾਂ ਨੇ ਕਰਤੀ, ਹੋਰ ਸੰਪਰਦਾਵਾਂ ਨੇ ਕਰਤੀ ਕਿ ਜਿਹੜਾ ਤਾਜਪੋਸ਼ੀ ਸਮਾਗਮ ਹੋਣਾ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦਾ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਸਾਰੇ ਵਹੀਰਾਂ ਘੱਤ ਕੇ ਅਨੰਦਪੁਰ ਸਾਹਿਬ ਆ ਜਾਓ। ਜੇ ਪੱਗਾਂ ਲੱਥਣਗੀਆਂ ਤਾਂ ਬਦਨਾਮੀ ਮੀਡੀਆ 'ਚ ਪੱਗਾਂ ਦੇ ਵਾਲਿਆਂ ਦੀ ਹੋਊਗੀ, ਕੌਮ ਦੀ ਹੋਊਗੀ। ਇਹ ਤਾਂ ਲਾ ਕੇ ਡੱਕਾ ਤੇ ਕੰਧ ਤੇ ਜਾ ਵੜੇ, ਪਰ ਕੌਮ ਥੋੜ੍ਹਾ ਜਿਹਾ ਸੋਚੇ। ਸ਼ੇਅਰ ਕਰ ਦਿਓ ਮੇਰੇ ਭਰਾ।